ਆ ਜਾ, ਆ ਜਾ, ਆ ਜਾ, ਇੱਧਰ ਵੀ ਆ, ਇੱਧਰ ਵੀ ਆ ਜਾ, ਆ ਜਾ, ਆ ਜਾ। ਆ ਲੈ ਆਓ, ਲੈ ਆਓ, ਲੈ ਆਓ।
ਆਵੇ ਆਵੇ ਆਵੇ।
ਆਓ ਅੱਗੇ। ਵੀਡੀਓ ਚੱਲਦੀ, ਵੀਡੀਓ।
ਬਾਈ, ਵੀਡੀਓ ਪਹਿਲਾਂ ਚਲਾ ਕੇ ਰੱਖਿਓ, ਠੀਕ ਹੈ ਨਾ?
ਬੰਦ ਨਹੀਂ ਕਰਨੀ।
ਕਿਉਂਕਿ ਐਵੇਂ ਉੱਨੀ ਇੱਕੀ ਗੱਲਬਾਤ ਹੋ ਸਕਦੀ ਆ, ਆਪਾਂ ਜ਼ਰੂਰ ਉੱਥੇ ਪਹੁੰਚਦੇ ਆ। ਚੱਲ ਭੱਜ, ਵੱਟੋ ਵਾਟੀ ਹੋ, ਚੱਲ ਜਲਦੀ ਚੱਲ ਬਾਈ। ਵੀਡੀਓ ਬੰਦ ਨਾ ਕਰੀ, ਕਿਉਂਕਿ ਵੀਡੀਓ ਬੰਦ ਕਰਤਾ ਉੱਥੇ ਬੰਦਾ ਮਰਿਆ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਭੱਜ ਕੇ ਉਹ, ਜਲਦੀ ਚੱਲ, ਭੱਜ। ਉਹ ਬੈਠਾ ਓਏ ਬਾਈ, ਉਹ ਉਹ ਸਾਹਮਣੇ ਮੋਟਰ ਤੇ ਮਾਰ ਦੇ। ਉਹ ਬੈਠਾ, ਆ ਜਾ ਜਲਦੀ, ਮੋਟਰ ਤੇ ਮਾਰ ਦੇ। ਸੋਨੂ, ਸੋਨੂ, ਧਿਆਨ ਨਾਲ, ਉਹ ਰੋਕ ਕੇ ਫੜ, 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 ਫੜ। ਉਹ ਬਾਈ ਨੂੰ ਪਹਿਲਾਂ ਨੇੜੇ ਲੈ ਜਾਂਦੇ, ਕੈਮਰਾ ਵਾਲਾ ਬਾਈ ਆ ਜਾਂਦੇ। ਉਹ ਬਾਈ ਧਿਆਨ ਨਾਲ।
ਬਾਈ, ਵੀਡੀਓ ਕਰੀ, ਵੀਡੀਓ ਨਹੀਂ ਬੰਦ ਕਰਨੀ।
ਉਹਨਾਂ- ਉਹਨਾਂ ਕੋਲ ਕੁਝ ਵੀ ਹੋ ਸਕਦਾ ਬਾਈ, ਕੁਝ ਵੀ ਹੋ ਸਕਦਾ। ਉਹ ਸਾਹਮਣੇ ਮੋਟਰ ਤੇ ਮਾਰ ਦੇ। ਉਹ ਬੈਠਾ, ਆ ਜਾ ਜਲਦੀ, ਮੋਟਰ ਤੇ ਮਾਰ ਦੇ। ਸੋਨੂ, ਸੋਨੂ, ਧਿਆਨ ਨਾਲ, ਉਹ ਰੋਕ ਕੇ।
ਓਏ ਆ ਜਾ, ਆ ਜਾ।
ਉਹ ਕੁਝ ਵੀ ਹੋ ਸਕਦਾ।
ਆ ਜਾ, ਤੂੰ ਆ ਤਾਂ ਸਹੀ।
ਉਹ ਬਾਈ, ਉਹਨਾਂ ਕੋਲ ਸਮਾਨ, ਉਹਦੇ ਕੋਲ ਸਮਾਨ ਹੋ ਸਕਦਾ।
ਬੰਦ ਕਰਿਆ ਜੀ ਬਸ। ਆ ਜਾ, ਆ ਜਾ, ਆ ਜਾ, ਇੱਧਰ ਵੀ ਆ, ਇੱਧਰ ਵੀ ਆ ਜਾ, ਆ ਜਾ, ਆ ਜਾ। ਆ ਲੈ ਆਓ, ਲੈ ਆਓ, ਲੈ ਆਓ।
ਆਵੇ ਆਵੇ ਆਵੇ।
ਆਓ ਅੱਗੇ, ਆ ਜਾਓ, ਆ ਜਾਓ, ਆਵੇ ਆ।
ਆ ਜਾ। ਕੁਛ ਨਹੀਂ ਬਾਈ।
ਕੁਛ ਨਹੀਂ ਬਾਈ ਯਾਰ, ਬੜੀਆਂ ਚੰਗੀਆਂ ਚੀਜ਼ਾਂ ਪਾ ਕੇ ਵੇਖੀਆਂ, ਬੜੀਆਂ ਘੈਂਟ ਵੀਡੀਓ ਪਾ ਕੇ ਵੇਖੀਆਂ, ਚੰਗੇ ਚੰਗੇ ਮੈਸੇਜ ਪਾ ਕੇ ਵੇਖੇ, ਕਿਸੇ ਨੇ ਨਹੀਂ ਵੇਖਿਆ। ਅਸੀਂ ਸੋਚਿਆ ਵੀ ਹੁਣ ਆਹ ਦੇਖਦੇ ਆ ਪਾ ਕੇ, ਸ਼ਾਇਦ ਲੋਕ ਇਹੀ ਵੇਖ ਲੈਣ। ਜ਼ਿਆਦਾਤਰ ਤੁਸੀਂ ਮਸਾਲਾ ਭਾਲਦੇ ਹੋ ਨਾ, ਵੇਖ ਲਓ ਮੇਰੇ ਭਰਾ।
ਆ ਮਸਾਲਾ।